ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਵਾਅਦਾ ਪਹਿਲਾਂ ਵੀ ਕੀਤਾ ਸੀ 2 ਸਾਲ ਪਹਿਲਾਂ, 2.25 ਸਾਲ ਹੋ ਗਏ, ਕਿ ਜੋ ਜੋ ਕਹਾਂਗੇ ਉਹ ਕਰਾਂਗੇ, ਜੋ ਨਹੀਂ ਕਰ ਸਕਦੇ ਉਹ ਕਹਿੰਦੇ ਹੀ ਨਹੀਂ। ਚਾਰ ਕੰਮ ਵੱਧ ਕਰ ਦਾਂਗੇ, ਪਰ 10 ਕਹਿ ਕੇ 9 ਨਹੀਂ ਕਰਦੇ, 9 ਕਹਿ ਕੇ 11 ਕਰ ਦਾਂਗੇ, ਕਿਉਂਕਿ ਉਨਾ ਹੀ ਵਾਅਦਾ ਕਰੋ ਜਿੰਨਾ ਪੂਰਾ ਕਰ ਸਕਦੇ ਹੋ। ਜਿਸ ਤਰ੍ਹਾਂ ਮੀਤ ਹੇਰ ਜੀ ਨੇ ਦੱਸਿਆ ਕਿ ਅਸੀਂ ਬਹੁਤ ਸਾਰੀਆਂ ਗਰੰਟੀਆਂ ਤਾਂ ਉਹ ਪੂਰੀਆਂ ਕਰਤੀਆਂ ਜਿਹੜੀਆਂ ਅਸੀਂ ਕਹੀਆਂ ਵੀ ਨਹੀਂ ਸੀ। ਐਮਐਲਏ ਦੀਆਂ ਪੈਨਸ਼ਨਾਂ ਕੱਟੀਆਂ ਹੁਣ ਸਾਲ ਪਹਿਲਾਂ ਤਾਂ 4.5-4 ਲੱਖ ਰੁਪਈਆ ਲੈਂਦੇ ਯਾਰ, ਦੱਸੋ। ਨਾਲੇ ਕਹਿੰਦੇ ਰਾਜ ਨਹੀਂ ਸੇਵਾ, ਸੇਵਾ ਦੀ ਪੈਨਸ਼ਨ ਮਿਲਦੀ ਦੇਖੀ ਕਦੇ? ਅਤੇ ਬਜ਼ੁਰਗਾਂ ਨੂੰ ਪੈਨਸ਼ਨ ਦਿੰਦੇ ਸੀ, ਆਪਦੀਆਂ ਪੈਨਸ਼ਨ 4-4 ਲੱਖ ਉਹ ਕੱਟੀ ਪਹਿਲਾਂ ਤਾਂ ਹੁਣ ਸਾਲ। ਫਿਰ ਕੀ ਕੀ ਇਨਕਲਾਬ ਜਿੰਦਾਬਾਦ ਦੇ ਨਾਅਰਿਆਂ ਦਾ ਜੋਸ਼ ਨਹੀਂ ਫਰਕ ਪਤਾ ਲੱਗ ਰਿਹਾ, ਕੋਈ ਜਿਹੜਾ ਅੰਦਰਲੀ ਭੜਾਸ ਹੈ ਉਹ ਨਿਕਲਣ 'ਚ ਕੋਈ ਫਰਕ ਨਹੀਂ ਪਤਾ ਲੱਗ ਰਿਹਾ। ਇਹਦਾ ਮਤਲਬ ਜਿਹੜਾ ਮੈਂ ਕਿਹਾ ਸੀ, ਮੇਰੇ 32 ਦੰਦ ਨੇ, ਕਦੇ ਕਦੇ ਮੇਰੇ ਵਾਲੀ ਗੱਲ ਕਈ ਵਾਰੀ ਸੱਚੀ ਹੋ ਜਾਂਦੀ ਹੈ, ਲਾਈਟ ਮੱਥੇ ਲੱਗਦੀ ਹੈ। ਜਿਹੜਾ ਮੈਂ 13-0 ਕਿਹਾ ਸੀ, ਇਹ ਬੱਦਲਬਾਈ ਮੈਨੂੰ 13-0 ਵਾਲੀ ਉਹ ਲੱਗਦੀ ਹੈ, ਜਿਹੜੇ ਹਿਸਾਬ ਤੇ ਤੁਸੀਂ ਪਿਆਰ ਦਿਓ। ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਕਿਉਂਕਿ ਮੈਨੂੰ ਸਾਰੇ ਮੁਲਕ 'ਚ ਜਾਣਾ ਪੈ ਰਿਹਾ, ਗੁਜਰਾਤ ਜਾ ਕੇ ਆਇਆ, ਅਸਾਮ ਜਾ ਕੇ ਆਇਆ, ਹੁਣੇ ਰਾਂਚੀ ਜਾ ਕੇ ਆਇਆ। ਵੀਰੋ, ਜੋ ਦੋ ਗੇੜ ਵੋਟਾਂ ਪੈ ਗਈਆਂ, 190 ਤੋਂ ਉੱਪਰ ਸੀਟਾਂ ਤੇ ਵੋਟਾਂ ਪੈ ਗਈਆਂ, ਤੇ ਉਹਨਾਂ 190 ਚੋਂ ਤੁਹਾਨੂੰ ਖੁਸ਼ੀ ਵੀ ਹੋਊਗੀ, ਹੈਰਾਨੀ ਵੀ ਹੋਊਗੀ, 190 ਚੋਂ 120 ਤੋਂ 125
ਦਿੱਤੇ ਗਏ ਨੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਸਾਡੇ ਚੈਨਲ ਤੇ ਆ ਰਹੀ ਹੈ ਵੀਡੀਓ ਵਧੀਆ ਲੱਗਦੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।